Hello friends, welcome to new video. ਅੱਜ ਵਾਲੀ ਜਿਹੜੀ ਵੀਡੀਓ ਆ, ਬਿਲਕੁਲ ਛੋਟੀ ਜਿਹੀ ਹੋਣ ਵਾਲੀ ਆ, ਕਿਉਂਕਿ ਅੱਜ ਮੈਂ ਇੱਕ ਚਮਤਕਾਰ ਦੇਖਿਆ ਏ ਜਿਹੜਾ ਮੈਂ ਤੁਹਾਨੂੰ ਵੀ ਦਿਖਾਉਣਾ ਚਾਹਣਾ ਵਾਂ। ਸੋ ਪਲੀਜ਼ ਵੀਡੀਓ ਨੂੰ ਪੂਰਾ ਦੇਖਿਓ ਜੇ, ਤੇ ਜੇ ਉਹ ਚਮਤਕਾਰ ਤੁਹਾਨੂੰ ਵੀ ਵਾਕਈ ਚਮਤਕਾਰ ਲੱਗਾ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੇ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੇ। ਹੁਣ ਮੈਂ ਤੁਹਾਨੂੰ ਦਿਖਾਣਾ ਕਿ ਕਿਹੜਾ ਜਿਹੜਾ ਚਮਤਕਾਰ ਆ ਉਹ ਮੈਂ ਦੇਖਿਆ, ਤੇ ਜੇ ਤੁਸੀਂ ਵੀ ਉਸ ਚਮਤਕਾਰ ਨੂੰ ਪ- ਮੰਨਦੇ ਜੇ ਤਾਂ ਵੀਡੀਓ ਨੂੰ ਜ਼ਰੂਰ ਦੇਖਿਓ ਜੇ। ਤੁਸੀਂ ਦੇਖ ਸਕਦੇ ਜੇ ਕਿ ਆ ਦੇਖੋ, ਥੱਲੇ ਟਾਈਲ ਲੱਗਾ ਹੋਇਆ ਵਾ, ਠੀਕ ਹੈ। ਆਪਾਂ ਮੰਨ ਸਕਦੇ ਹਾਂ ਕਿ ਜੇ ਆਪਾਂ ਇਹਦੇ ਉੱਤੇ ਹੱਥ ਮਾਰ ਕੇ ਜਾਂ ਮੈਂ ਨਹੁੰ ਵੀ ਮਾਰਾਂ ਤਾਂ ਮੈਂ ਇਹਦੇ ਵਿੱਚ ਛੇਕ ਨਹੀਂ ਕਰ ਸਕਦਾ, ਨਹੀਂ ਨਾ ਕਰ ਸਕਦਾ ਛੇਕ। ਹੁਣ ਮੈਂ ਤੁਹਾਨੂੰ ਇੱਕ ਇਹੋ ਜਿਹਾ ਇਹੋ ਜਿਹਾ ਪ੍ਰਾਣੀ ਵਿਖਾਉਣਾ ਵਾ ਜਿੰਨੇ ਨਾ ਜਿੰਨੇ ਛੇਕ ਹੀ ਕਰਤੇ ਆ। ਆ ਦੇਖੋ, ਹੁਣ ਮੈਂ ਥੋੜੀ ਨਾ ਵੀਡੀਓ ਨੂੰ ਇਹਨੂੰ ਜ਼ੂਮ ਕਰ ਦੇਣਾ। ਆ ਦੇਖੋ, ਆ ਤੁਹਾਨੂੰ ਦਿਖ ਰਿਹਾ ਹੋਣਾ ਵਾ ਕਿ ਆ ਜਿਹੜੀ ਆ ਆ ਰੇਤਾ ਮੈਂ ਕੱਢੀ ਹੋਈ ਆ, ਪਰ ਮੰਨੋ ਗੱਲ ਨੂੰ, ਕਸਮ ਵਾਲੀ ਗੱਲ ਹੈ, ਮੈਂ ਇਹਦੇ ਨਾਲ ਕੋਈ ਛੇੜਛਾੜ ਨਹੀਂ ਕੀਤਾ। ਜਿਹੜੀ ਕਾਰਨਰ ਦੇ ਵਿੱਚ ਪਈ ਹੋਈ ਆ, ਇੱਥੇ ਨਾ ਕੀੜੀਆਂ ਸੀ ਤੇ ਕੀੜੀਆਂ ਨੇ ਵੇਖੋ ਕਿੰਨੇ ਕਿੰਨਿਆਂ ਕੱਢਤਾ ਵਾ ਰੇਤਾ ਜੀ ਆ। ਮੰਨਦੇ ਜੇ? ਜਦ ਕਿ ਇਹਦੇ ਵਿੱਚ ਨਾ ਕੋਈ ਮੋਰੀ ਤੇ ਨਾ ਕੋਈ ਖੁੱਡ ਆ। ਤੁਸੀਂ ਦੇਖ ਲਿਆ ਹੁਣ ਚਮਤਕਾਰ? ਚਮਤਕਾਰ ਦੇਖ ਲਿਆ? ਜੇ ਤੁਹਾਨੂੰ ਵਾਕਈ ਉਹ ਚਮਤਕਾਰ ਲੱਗਾ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ, ਠੀਕ ਹੈ। ਤੇ ਹੋਰ ਇਸ ਤਰ੍ਹਾਂ ਦੀਆਂ ਵੀਡੀਓ ਵੇਖਣ ਵਾਸਤੇ ਨਾ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ ਜੀ। ਵੇਖ ਲਓ, ਆਪਾਂ ਮੰਨ ਸਕਦੇ ਕਿ ਇਨਸਾਨ ਹੈ ਜਿਹੜਾ, ਇਨਸਾਨ ਲੱਖ ਆਪਣੀਆਂ ਕੋਸ਼ਿਸ਼ਾਂ ਕਰ ਲਏ, ਪਰ ਕਹਿੰਦੇ ਆ ਉੱਗਣ ਵਾਲੇ ਉੱਗ ਪੈਂਦੇ ਨੇ ਸੀਨਾ ਪਾੜ ਕੇ ਪੱਥਰਾਂ ਦਾ। ਹੁਣ ਮੈਂ ਵੀ ਵੇਖ ਸਕਦਾ ਕਿ ਉਹਨਾਂ ਨੇ ਸੀਨਾ ਕਿਸ ਤਰ੍ਹਾਂ ਪਾੜਤਾ, ਜਦ ਕਿ ਜਿਹੜੀਆਂ ਕੀੜੀਆਂ ਕੀੜੀਆਂ ਕੀੜੀ ਨੂੰ ਆਪਾਂ ਵੇਖ ਕੇ ਸਮਝਦੇ ਕਿ ਯਾਰ ਇਹਦੇ ਵਿੱਚ ਤੇ ਕੋਈ ਪਾਵਰ ਹੀ ਨਹੀਂ ਹੈਗੀ, ਪਰ ਫਿਰ ਵੀ ਵੇਖ ਲਓ ਉਹਨੇ ਆਪਣੀ ਪਾਵਰ ਵਿਖਾਤੀ ਆ। ਉਹਨੇ ਉਹਨੇ ਜਿਹੜੇ ਮਤਲਬ ਕੰਧ ਦੇ ਨਾਲ ਸਕੈਟਿੰਗ ਨਹੀਂ ਲੱਗੀ ਹੁੰਦੀ, ਸਕੈਟਿੰਗ ਦੇ ਲਾਗੂ ਹੀ ਉਹਨੇ ਮੋਰੀਆਂ ਕਰ ਕਰਕੇ ਇਹਦੇ ਵਿੱਚੋਂ ਰੇਤਾ ਕੱਢ ਕੇ ਆਪਣਾ ਘਰ ਬਣਾ ਲਿਆ ਵਾ। ਸੋ ਵੀਡੀਓ ਨੂੰ ਪੂਰਾ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਇੱਕ ਵਾਰੀ ਮੈਂ ਤੁਹਾਨੂੰ ਫੇਰ ਕੀੜੀਆਂ ਦੇ ਦਰਸ਼ਨ ਕਰਾ ਦਿੰਦਾ ਵਾਂ। ਉਹ ਦੇਖੋ, ਆਹ ਦੇਖੋ। ਬਾਏ ਬਾਏ, ਮਿਲਦੇ ਆ ਨੈਕਸਟ ਵੀਡੀਓ ਦੇ ਵਿੱਚ। ਜੈ ਹਿੰਦ।